ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਜਨਾਬ, ਤਾੜੀਆਂ ਮਾਰ ਮਾਰ ਕੇ ਨੱਚ ਰਹੇ।
ਯਾਰ, ਤੁਸੀਂ ਮਾਰ ਲਓ ਤਾੜੀਆਂ।
ਕਿਉਂ ਮਾਰੀਏ?
ਅਸੀਂ ਨਹੀਂ ਮਾਰੀਆਂ, ਸਾਡੇ ਤਾਂ ਬੰਦੇ ਮਰੇ ਹੋਏ ਨੇ। ਸਾਡੇ ਤਾਂ ਸਭ ਬੰਦਾ ਮਰਿਆ।
ਇਹ ਸਭ ਕਿਰਾਏ ਤੇ ਆਏ ਹੋਏ ਟੱਟੂ ਨੇ, ਇਹ ਸਿਆਸੀ ਪਾਰਟੀਆਂ ਦੇ ਭੇਜੇ ਹੋਏ ਗੁੰਡੇ ਨੇ। ਇਸ ਤੋਂ ਇਲਾਵਾ ਇਹਨਾਂ ਦਾ ਕੋਈ ਅਸਤਿਤਵ ਨਹੀਂ। ਇਹਨਾਂ ਦੀ ਰੋਜ਼ ਦੀ ਡਿਊਟੀ ਹੈ ਕਿ ਜਿੱਥੇ ਭਾਜਪਾ ਦਾ ਪ੍ਰੋਗਰਾਮ ਹੋਵੇ, ਉੱਥੇ ਜਾ ਕੇ ਖਲਲ ਪਾਣਾ।
ਤਾਂ ਪੁਲਿਸ ਪ੍ਰਸ਼ਾਸਨ ਸਤਿੰਦਰ ਸਿੰਘ ਅਡਵਾਲ ਨੂੰ ਉੱਧਰੋਂ ਲੈ ਕੇ ਆਇਆ ਦੂਜੇ ਪਾਸੇ ਜਾ ਕੇ, ਕਿ ਉਹਨਾਂ ਦੇ ਜਿਹੜੇ ਕਾਰਜਕਰਤਾ ਉਹ ਗੇਟ ਤੋਂ ਬਾਹਰ ਆ ਰਹੇ ਨੇ ਅੰਦਰ ਕਰਨ ਦੇ ਲਈ। ਪ੍ਰਸ਼ਾਸਨ ਨੇ ਬੀਜੇਪੀ ਦੇ ਜਿਹੜੇ ਆਗੂ ਨੇ ਸਤਿੰਦਰ ਸਿੰਘ ਅਡਵਾਲ, ਉਹਨਾਂ ਨੂੰ ਕਹਿ ਕੇ ਜਿਹੜੇ ਬੀਜੇਪੀ ਦੇ ਵਰਕਰ ਨੂੰ ਅੰਦਰ ਕਰਾਇਆ, ਉਹਨਾਂ ਨੂੰ ਅੰਦਰ ਕਰਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਦੂਜੇ ਪਾਸੇ ਕਿਸਾਨ ਆਗੂਆਂ ਨੂੰ ਪੁਲਿਸ ਵੱਲੋਂ ਪੂਰਾ ਘੇਰਾ ਪਾਇਆ ਹੋਇਆ ਹੈ, ਖੜਾਏ ਹੋਏ ਨੇ ਘੇਰ। ਬੈਰੀਕੇਡ ਦੇ ਦੂਜੇ ਪਾਸੇ ਜਿਹੜੇ ਕਿਸਾਨ ਰੋਕ ਕੇ ਰੱਖੇ ਹੋਏ ਨੇ, ਪ੍ਰਸ਼ਾਸਨ ਦੀ ਦੀਵਾਰ ਜਿਹੜੀ ਹੈ ਇਸ ਪਾਸੇ ਹੋਈ ਹੈ। ਤਸਵੀਰਾਂ ਤੁਹਾਨੂੰ ਆਪਾਂ ਲਗਾਤਾਰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਬੈਰੀਕੇਡਿੰਗ ਕੀਤੀ ਗਈ ਹੈ, ਕਿਉਂਕਿ ਹੁਣ ਆ ਰਹੇ ਜਿਹੜਾ ਸਮਾਂ ਹੋ ਗਿਆ ਆਉਣ ਦਾ, ਜਿਹੜੇ ਬੀਜੇਪੀ ਦੇ ਨੇਤਾ ਹੈ ਉਹਨਾਂ ਦੇ ਆਉਣ ਦਾ ਸਮਾਂ ਹੋ ਚੁੱਕਾ ਹੈ, ਤਾਂ ਇਸ ਤਰ੍ਹਾਂ ਬੈਰੀਕੇਡਿੰਗ ਕਰਕੇ ਇਸ ਤਰ੍ਹਾਂ ਰੋਕਿਆ ਗਿਆ ਕਿਸਾਨ ਆਗੂਆਂ ਨੂੰ।
ਅਡਾਨੀ ਅੰਬਾਨੀਆਂ ਦਾ ਯਾਰ ਮੋਦੀ ਮੁਰਦਾਬਾਦ।
ਹਾਂਜੀ। ਬੈਰੀਕੇਡ ਦੇ ਦੂਜੇ ਪਾਸੇ ਜਿਹੜੇ ਕਿਸਾਨ ਰੋਕ ਕੇ ਰੱਖੇ ਹੋਏ ਨੇ, ਪ੍ਰਸ਼ਾਸਨ ਦੀ ਦੀਵਾਰ ਜਿਹੜੀ ਹੈ ਇਸ ਪਾਸੇ ਹੋਈ ਹੈ। ਤਸਵੀਰਾਂ ਤੁਹਾਨੂੰ ਆਪਾਂ ਲਗਾਤਾਰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਬੈਰੀਕੇਡਿੰਗ ਕੀਤੀ ਗਈ ਹੈ, ਕਿਉਂਕਿ ਹੁਣ ਆ ਰਹੇ ਜਿਹੜਾ ਸਮਾਂ ਹੋ ਗਿਆ ਆਉਣ ਦਾ, ਜਿਹੜੇ ਬੀਜੇਪੀ ਦੇ ਨੇਤਾ ਹੈ ਉਹਨਾਂ ਦੇ ਆਉਣ ਦਾ ਸਮਾਂ ਹੋ ਚੁੱਕਾ ਹੈ, ਤਾਂ ਇਸ ਤਰ੍ਹਾਂ ਬੈਰੀਕੇਡਿੰਗ ਕਰਕੇ ਇਸ ਤਰ੍ਹਾਂ ਰੋਕਿਆ ਗਿਆ ਕਿਸਾਨ ਆਗੂਆਂ ਨੂੰ।
ਇੱਕ ਪਾਸੇ ਕਿਸਾਨਾਂ ਨੂੰ ਬਿਲਕੁਲ ਘੇਰਾ ਪਾ ਕੇ ਖੜੀ ਹੋਈ ਹੈ ਪੁਲਿਸ, ਦੂਜੇ ਪਾਸੇ ਖੜੇ ਹੋਏ ਨੇ ਬੀਜੇਪੀ ਦੇ ਕਾਰਜਕਰਤਾ। ਕਿਸਾਨਾਂ ਨੂੰ ਪੂਰੀ ਤਰ੍ਹਾਂ ਰੋਕਿਆ ਗਿਆ, ਡੱਕਿਆ ਗਿਆ ਹੈ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਲਾਈਵ ਤਸਵੀਰਾਂ ਹੈ। ਪੁਲਿਸ ਪ੍ਰਸ਼ਾਸਨ ਇੱਕ ਪਾਸੇ ਨਫਰੀ, ਵੱਡੀ ਗਿਣਤੀ ਵਿੱਚ ਪੁਲਿਸ ਪ੍ਰਸ਼ਾਸਨ ਖੜਾ ਹੋਇਆ ਤੇ ਦੂਜੇ ਪਾਸੇ ਕਿਸਾਨ ਜਿਹੜੇ ਨੇ, ਕਿਸਾਨ ਆਗੂ, ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਆ ਕੇ ਖੜੀਆਂ ਹੋਈਆਂ ਨੇ। ਇਹ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਬੈਰੀਕੇਡਿੰਗ ਕੀਤੀ ਗਈ ਹੈ। ਬੈਰੀਕੇਡਿੰਗ ਦੇ ਵਿੱਚ ਕਿਸ ਤਰ੍ਹਾਂ ਬੈਰੀਕੇਡਿੰਗ ਦੂਜੇ ਪਾਸੇ ਜਿਹੜਾ ਹੈ ਰੋਕਿਆ ਗਿਆ ਹੈ
ਮਿਲਟਰੀ ਰਾਜ ਦਾ
ਪ੍ਰਸ਼ਾਸਨ ਦੇ ਵੱਲੋਂ ਕਿਸਾਨ ਆਗੂ।
ਅੱਜ ਅਸੀਂ ਚੁਣੌਤੀ ਬਣ ਕੇ ਟੱਕਰੇ ਆ। ਜਿਹੜੀ ਦਿੱਲੀ ਦੇ ਵਿੱਚ ਕਸਰ ਰਹਿ ਗਈ, ਜਦੋਂ ਸਾਡੇ ਕਿਸਾਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਸਾਡੀਆਂ ਝੋਨਾਂ ਨੂੰ ਅੱਗਾਂ ਲਾਈਆਂ ਗਈਆਂ, ਪਾਣੀ ਛੱਡੇ ਗਏ, ਸਾਡੀ ਤਬਾਹੀ ਬਰਬਾਦੀ ਕੀਤੀ ਗਈ। ਭਾਜਪਾ ਹਰਾਓ, ਦੇਸ਼ ਬਚਾਓ।
ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਜਪਾ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਮਿਤ ਸ਼ਾਹ ਮੋਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! RSS BJP ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਨਾਲ ਧੋਖਾ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਛੋਟੇ ਛੋਟੇ ਬੱਚੇ ਵੀ ਜਿਹੜੇ ਨੇ ਇੱਥੇ ਮੌਜੂਦ ਨੇ, ਹੱਥਾਂ ਵਿੱਚ ਝੰਡਾ ਹੈ। ਛੋਟੇ ਛੋਟੇ ਬੱਚਿਆਂ ਦੇ ਹੱਥਾਂ ਦੇ ਵਿੱਚ ਵੀ ਝੰਡੇ ਨੇ, ਦੇਖ ਸਕਦੇ ਤਸਵੀਰਾਂ।
ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਤੇਰੀ ਗੁੰਡਾਗਰਦੀ ਨਹੀਂ ਚਲੇਗੀ।
ਜਾ ਰਹੀ ਹੈ, ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਡੀਐਸਪੀ ਅਜੇ ਸਿੰਘ ਵੱਲੋਂ। ਪੁਲਿਸ ਪ੍ਰਸ਼ਾਸਨ ਨੂੰ ਕੀ ਹਦਾਇਤਾਂ ਦੇ ਰਹੇ ਨੇ, ਉਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਪੁਲਿਸ ਵੱਡੀ ਗਿਣਤੀ ਦੇ ਵਿੱਚ ਜਿਹੜੀ ਇੱਥੇ ਪਹੁੰਚ ਚੁੱਕੀ ਹੈ। ਪੁਲਿਸ ਪ੍ਰਸ਼ਾਸਨ ਹਦਾਇਤਾਂ ਦਿੰਦੀ ਹੋਈ ਤਸਵੀਰਾਂ ਸਿੱਧੀਆਂ ਤੁਹਾਨੂੰ ਦਿਖਾ ਰਿਹਾ ਲਾਈਵ, ਕਿਉਂਕਿ ਭਾਜਪਾ
ਸਾਡੇ ਹੱਕ ਨਹੀਂ ਤਾਂ ਦਿਆਂਗੇ। ਉਹ ਤੇਰੀ ਗੁੰਡਾਗਰਦੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਬੀਜੇਪੀ ਬਚਾਓ, ਦੇਸ਼ ਬਚਾਓ।
ਨਹੀਂ ਚਲੇਗੀ, ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ।
ਤੇ ਰੱਖ ਦਿਆਂਗੇ। ਚੱਕ ਦਿਆਂਗੇ, ਚੱਕ ਦਿਆਂਗੇ।
ਕਿਸਾਨਾਂ ਦੀ ਦੁਸ਼ਮਣ ਪਾਰਟੀ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਨੂੰ ਕੇਂਦਰ ਚ ਵੇਚਣ ਵਾਲੇ ਲੀਡਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੀ ਦੁਸ਼ਮਣ ਪਾਰਟੀ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੀ ਦੁਸ਼ਮਣ ਪਾਰਟੀ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਨੂੰ ਕੇਂਦਰ ਅੱਗੇ ਵੇਚਣ ਵਾਲੇ ਲੀਡਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਦੀ ਲੀਡਰਸ਼ਿਪ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਦੀ ਲੀਡਰਸ਼ਿਪ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਸਾਡੇ ਸਵਾਲਾਂ ਦਾ ਜਵਾਬ ਦਿਓ, ਸਵਾਲ ਪੁੱਛੇ ਜਾਣਗੇ ਅੱਜ।
ਇਹ ਸਾਰਾ ਕੁਝ ਇੱਕ ਗੁੰਡਾਗਰਦੀ, ਇੱਕ ਬਦਮਾਸ਼ੀ ਦਾ ਜੋ ਦੌਰ ਦੇਸ਼ ਦੇ ਵਿੱਚ ਚੱਲ ਰਿਹਾ ਹੈ। ਸਾਡਾ ਨਾਰਾ ਇੱਕ ਐਲਾਨੀਆ ਨਾਰਾ ਹੈ, ਸੰਯੁਕਤ ਕਿਸਾਨ ਮੋਰਚੇ ਦਾ ਐਲਾਨੀਆ ਨਾਰਾ ਹੈ ਕਿ ਤੁਸੀਂ ਸਾਨੂੰ ਦਿੱਲੀ ਨਹੀਂ ਵੜਨ ਦਿੱਤਾ, ਅਸੀਂ ਤੁਹਾਨੂੰ ਪਿੰਡਾਂ ਵਿੱਚ ਨਹੀਂ ਵੜਨ ਦਿਆਂਗੇ।
ਨਕਲੀ ਗੁੰਡੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਕੋਸ਼ਿਸ਼ ਤੁਹਾਡੇ ਕਿਸੇ ਕੰਮ ਨਹੀਂ ਆਉਣੀ ਲੋਕਾਂ ਦੇ ਵਿਰੁੱਧ ਜਾ ਜਾ ਕੇ। ਇਹ ਤਰੱਕੀਆਂ ਜਿਹੜੀਆਂ ਲੈਣਾ ਚਾਹੁੰਦੇ ਤੁਸੀਂ, ਕਿਸਾਨਾਂ ਨੂੰ ਰੋਕ ਕੇ, ਏਦਾਂ ਨਹੀਂ ਮਿਲਣੀਆਂ। ਤੁਸੀਂ ਵੀ ਭਾਜਪਾ ਵਾਂਗੂ ਗੱਦਾਰ ਸਾਬਤ ਹੋਵੋਗੇ। ਅਸੀਂ ਸਵਾਲ ਕਰਨੇ ਆ, ਜੇ ਗੱਡੀ ਸੁੱਕੀ ਲੰਘ ਗਈ ਤਾਂ ਸਾਡੇ ਅਣਖ ਦੀ ਗੱਲ ਹੈ। ਅਸੀਂ ਬਿਨਾਂ ਸਵਾਲ ਕੀਤੇ ਅੰਦਰ ਨਹੀਂ ਜਾਣ ਦੇਣੇ। ਉਹ ਗੱਡੀ ਬਿਨਾਂ ਰੁਕੇ ਇੱਥੋਂ ਸਿੱਧੀ ਨਹੀਂ ਜਾਣ ਦੇਣੀ।
ਕਿਸਾਨਾਂ ਦੀ ਦੁਸ਼ਮਣ ਪਾਰਟੀ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਨੂੰ ਸਰਕਾਰੀ ਘੋਟਾ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੀ ਦੁਸ਼ਮਣ ਪਾਰਟੀ ਮਰਦਾਬਾਦ! ਮੁਰਦਾਬਾਦ!
ਕਿਸਾਨਾਂ ਦੀ ਦੁਸ਼ਮਣ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ!
ਬੀਜੇਪੀ ਸਰਕਾਰ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਧੱਕਾ ਕਰ ਰਹੀ ਹੈ, ਐਨੇ ਕਿਸਾਨ ਹਲੇ ਵਿਰੋਧ ਕਰਨ ਐਨੇ ਨਹੀਂ ਆਏ ਜਿੰਨੀ ਸਾਡੇ ਮੱਗੇ ਪੁਲਿਸ ਲਾ ਦਿੱਤੀ ਹੈ।
ਪਤਾ ਕੀ ਗੱਲ ਆ, ਸਾਰੇ ਬੰਦੇ ਤਾਂ ਸਾਡੇ ਪਰ ਲੱਗ ਗਏ, ਗੱਡੀਆਂ ਛੁੱਟੀਆਂ ਲੱਗ ਗਏ, ਅਸੀਂ ਕੀ ਕਰਾਂਗੇ? ਬਾਹਰ ਆਉਂਦੇ ਯਾਰ, ਅਸੀਂ ਤਾਂ ਬਾਹਰ
ਬੀਜੇਪੀ ਲੀਡਰਸ਼ਿਪ ਮੁਰਦਾਬਾਦ!
ਕਿੱਥੇ?
ਬੀਜੇਪੀ ਦੇ ਦੱਲੇ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬੀਜੇਪੀ ਦੇ ਦੱਲੇ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬੀਜੇਪੀ ਦੇ ਦੱਲੇ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਸ਼ਰਮ ਕਰੋ! ਬੀਜੇਪੀ ਵਾਲਿਓ ਡੁੱਬ ਮਰੋ! ਬੀਜੇਪੀ ਵਾਲਿਓ ਡੁੱਬ ਮਰੋ! ਬੀਜੇਪੀ ਵਾਲਿਓ ਸ਼ਰਮ ਕਰੋ! ਬੀਜੇਪੀ ਵਾਲਿਓ ਸ਼ਰਮ ਕਰੋ!
ਮੰਗ ਪੱਤਰ
ਗੁੰਡਾਗਰਦੀ ਨਹੀਂ ਚਲੇਗੀ।
ਅਸੀਂ ਮੰਗ ਪੱਤਰ ਪਹਿਲਾਂ ਬਹੁਤ ਦਿੱਤੇ। ਲਾਲਪੁਰਾ, ਲਾਲਪੁਰਾ ਕੋਈ ਸਾਤੋਂ ਬਾਹਰ ਥੋੜ੍ਹੀ ਹੈ, ਸਾਨੂੰ ਜਾਣਦਾ, ਅਸੀਂ ਜਾਣਦੇ ਹਾਂ।
ਮੋਦੀ ਦੇ ਗੁੰਡੇ ਦੱਲੇ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਵੋਟਾਂ ਵਾਲੀ ਕਮਲ ਰਾਣੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਦੇਖੋ, ਅਸੀਂ ਸਵਾਲ ਜਵਾਬ ਕਰਨ ਆਏ ਆ। ਸਾਰਿਆਂ ਨੂੰ ਬੇਨਤੀ ਹੈ ਵੀ ਇੱਧਰ ਆ ਜਾਈਏ। ਸਾਨੂੰ ਸਵਾਲ ਜਵਾਬਾਂ ਦਾ ਹੱਕ ਹੈ। ਜੇ ਸਵਾਲ ਜਵਾਬ ਅੱਜ ਨਹੀਂ ਉਹ ਦਿੰਦੇ, ਜੇ ਪ੍ਰਸ਼ਾਸਨ ਇਹਨਾਂ ਧੱਕਾ ਕਰੂਗਾ, ਫਿਰ ਅਸੀਂ ਪਿੰਡਾਂ ਦੇ ਵਿੱਚ ਨਹੀਂ ਵੜਨ ਦਿਆਂਗੇ। ਸਾਰਿਆਂ ਨੂੰ ਬੇਨਤੀ ਹੈ ਵੀ ਤੁਸੀਂ ਇੱਧਰ ਆ ਜਾਓ, ਸਵਾਲ ਜਵਾਬ ਕਰਾਂਗੇ ਆਪਾਂ। ਜਿਹੜੀ ਗੱਲ ਸਵਾਲ ਜਵਾਬਾਂ ਹੋਈ ਹੈ, ਉਹ ਸਵਾਲ ਜਵਾਬ ਜਿਹੜੇ ਹੋਣੇ ਆ, ਸਾਰਿਆਂ ਨੂੰ ਬੇਨਤੀ ਹੈ ਤੁਸੀਂ ਇੱਧਰ
ਬੀਜੇਪੀ ਦੇ ਦੱਲੇ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਲਾਲਾ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਲਾਲਾ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਦੀ ਦੁਸ਼ਮਣ ਪਾਰਟੀ ਮਰਦਾ
ਉਹ ਪੈਗ ਲੱਗਿਆ, ਉਹ ਪੈਗ ਲਾਇਆ ਹੋਣਾ, ਪੈਗ ਲਾਇਆ।
ਓਏ ਇਹਨੂੰ ਫੜ ਓਏ, ਏਦਾਂ ਦੇ ਉਹਨਾਂ ਕੋਲ ਵੀ 20-25 ਹੈਗੇ ਆ, ਏਦਾਂ ਦੇ ਉਹਨਾਂ ਕੋਲ ਵੀ ਹੈਗੇ ਆ। ਕਿੱਦਾਂ ਦਾ ਆਊਗਾ ਯਾਰ?
ਉਹ ਫੇਰ ਵਿਰੋਧ ਕਰਦੇ, ਉਹ ਦਰ ਫੱਟਾ ਵਾ ਤੁਹਾਡੇ, ਇਹ ਦੇਖ, ਉਹ ਸਾਡਾ ਵਿਕਾਸ ਬੱਗਾ ਮਾਰ ਦਿੱਤਾ, ਉਹ ਫੱਟਾ ਵਾ ਤੁਹਾਡੇ ਏਰੀਏ ਦੇ। ਨਰਿੰਦਰ ਮੋਦੀ ਜਿੰਦਾਬਾਦ! ਜੋ ਕੁੱਤੇ ਕਿਸਾਨ ਸਾਲੇ।
ਮਰਦਾਬਾਦ, ਮਰਦਾਬਾਦ!
ਅਸੀਂ 2 ਸਾਲ ਪਹਿਲਾਂ ਪ੍ਰਧਾਨ ਮੰਤਰੀ ਦੇ ਕਹੇ ਤੋਂ, ਅਸੀਂ 2 ਸਾਲ ਪਹਿਲਾਂ ਪ੍ਰਧਾਨ ਮੰਤਰੀ ਦੇ ਕਹੇ ਉੱਠ ਕੇ ਆਏ ਸੀਗੇ ਕਿ ਤੁਸੀਂ ਆਪਣੇ ਘਰਾਂ ਨੂੰ ਜਾਓ, ਅਸੀਂ ਤੁਹਾਡੇ ਕਾਨੂੰਨ ਵਾਪਸ ਲੈ ਲਏ, ਅਸੀਂ
ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਸਾਨੂੰ ਸਾਡੇ ਜਵਾਬ ਚਾਹੀਦੇ ਆ।
ਲਾਗੂ ਕਰੋ।
ਜਿਹੜੇ ਸਾਡੇ ਲੀਡਰ ਇਹ
ਕਿਸਾਨ ਮੋਰਚਾ ਜਿੰਦਾਬਾਦ! ਕਿਸਾਨ ਮੋਰਚਾ ਜਿੰਦਾਬਾਦ! ਮੋਦੀ ਤੇਰੀ ਧੱਕੇਸ਼ਾਹੀ ਨਹੀਂ ਚਲੇਗੀ। ਮੋਦੀ ਤੇਰੀ ਧੱਕੇਸ਼ਾਹੀ ਨਹੀਂ ਚਲੇਗੀ।
ਉਹ ਤੁਹਾਨੂੰ ਵੋਟਾਂ ਪਾਉਣਗੇ।
ਬੀਜੇਪੀ ਵਾਲੋ, ਸ਼ਰਮ ਕਰੋ। ਬੀਜੇਪੀ ਵਾਲੋ, ਸ਼ਰਮ ਕਰੋ। ਬੀਜੇਪੀ ਵਾਲੋ, ਸ਼ਰਮ ਕਰੋ। ਬੀਜੇਪੀ ਵਾਲੋ, ਸ਼ਰਮ ਕਰੋ।
ਸਾਡਾ 800 ਕਿਸਾਨ ਦਿੱਲੀ ਸ਼ਹੀਦ ਹੋਇਆ ਤਾ, ਸਾਨੂੰ ਚੇਤਾ ਏ। ਉਹ ਸਾਡੇ ਪੁੱਤ ਤੇ, ਸਾਡੇ ਭਰਾ ਤੇ ਸਾਨੂੰ ਲੋਕ ਮਰੀ ਹੋਈ ਜ਼ਮੀਰ ਵਾਲੇ ਵੋਟਾਂ ਪਾਉਣਗੇ। ਜਿਹਦੀ ਜ਼ਮੀਰ ਜਾਗਦੀ, ਉਹ ਸਾਨੂੰ ਵੋਟਾਂ ਨਹੀਂ ਪਾਉਣਗੇ।
ਉਹਦੇ ਵੋਟਾਂ ਮੰਗਣ ਵਾਲੀ ਪਾਰਟੀ ਮੁਰਦਾਬਾਦ!
ਕਿਆ ਕਹਿੰਦੇ?
ਨਹੀਂ, ਉਹ ਢੋਲ ਵਜਾਈ ਜਾਂਦੇ ਆ, ਨੱਚਦੇ ਪਏ ਆ।
ਜਦੋਂ ਕਿਸਾਨ ਜਥੇਬੰਦੀ ਦੇ ਨੁਮਾਇੰਦੇ ਕਿਸਾਨ ਪੁਰਅਮਨ ਸ਼ਾਂਤੀ ਨਾਲ ਖੜ੍ਹੇ ਹੈ, ਉਸ ਸਮੇਂ ਇਹ ਭਾਜਪਾ ਦੇ ਕਾਰਕੁਨ ਭੜਕਾਹਟ ਪੈਦਾ ਕਰਨੀ ਚਾਹੁੰਦੇ ਨੇ।
ਉਹਨਾਂ ਨੂੰ ਪ੍ਰਸ਼ਾਸਨ ਕੁਝ ਨਹੀਂ, ਕਿਉਂ
ਇਸ ਕੀਤੀ ਹੋਈ ਭੜਕਾਹਟ ਵਾਲੀ ਕਾਰਵਾਈ ਇਹਨਾਂ ਦੇ ਹੀ ਉਲਟ ਜਾਵੇਗੀ, ਕਿਉਂਕਿ ਅਜੇ ਤਾਂ ਇਹਨਾਂ ਲੋਕਾਂ ਨੇ ਪਿੰਡਾਂ ਦੇ ਵਿੱਚ ਆਉਣਾ ਆ। ਅੱਜ ਤਾਂ ਵੱਡੇ ਪੁਲਿਸ ਪ੍ਰਸ਼ਾਸਨ ਦਾ ਸਹਾਰਾ ਲੈ ਕੇ ਭੰਗੜੇ ਪਾਉਂਦੇ ਨੇ, ਢੋਲ ਵਜਾਉਂਦੇ ਨੇ, ਪਰ ਉਹ ਦਿਨ ਦੂਰ ਨਹੀਂ ਜਦੋਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪਿੰਡਾਂ 'ਚ ਆਉਣਗੇ, ਜਿਵੇਂ ਸਾਰੇ ਪੰਜਾਬ ਦੇ ਵਿੱਚ ਇਹ ਭੱਜੇ ਫਿਰਦੇ ਨੇ, ਇਸ ਅਨੰਦਪੁਰ ਦੇ ਲੋਕ ਸਭਾ ਹਲਕੇ 'ਚ ਵੀ ਇਹ ਭੱਜੇ ਫਿਰਨਗੇ। ਇਹਨਾਂ ਦਾ ਭੁਲੇਖਾ ਦੂਰ ਹੋ ਜਾਣਾ ਚਾਹੀਦਾ। ਇਸ ਕਰਕੇ ਇਸ ਹਲਕੇ ਦੇ ਵਿੱਚ ਜੇ ਕਿਸਾਨ ਅਮਨ ਪਸੰਦ ਰਹਿ ਕੇ ਆਪਣਾ ਪ੍ਰੋਟੈਸਟ ਕਰਦੇ ਨੇ, ਇਹ ਵੀ ਆਪਣਾ ਕਰਨਾ ਜੋ ਮਰਜ਼ੀ ਕਰ ਸਕਦੇ ਨੇ, ਪਰ ਜੇ ਟਕਰਾਅ ਵਾਲੀ ਸਥਿਤੀ ਪੈਦਾ ਕਰਨਗੇ ਤਾਂ ਫਿਰ ਕਿਸਾਨ ਵੀ ਤਿਆਰ ਬੈਠੇ ਨੇ।
ਦੇਖੋ, ਤਕਰੀਬਨ ਅੱਜ ਇੱਥੇ ਬੀਜੇਪੀ ਦਾ ਜੋ ਉਮੀਦਵਾਰ ਹੈ ਸਾਡੇ ਅਨੰਦਪੁਰ ਸਾਹਿਬ ਕੰਸਟੀਚੁਐਂਸੀ ਦਾ, ਉਹਨਾਂ ਵੱਲੋਂ ਆਪਣਾ ਵੋਟ ਪ੍ਰਚਾਰ ਦੇ ਲਈ ਜਿਹੜਾ ਇੱਥੇ ਪ੍ਰੋਗਰਾਮ ਰੱਖਿਆ ਹੋਇਆ ਅਨੰਦਪੁਰ ਸਾਹਿਬ ਦੇ ਲਾਗੇ ਤਾਜ ਹੋਟਲ ਦੇ ਵਿੱਚ। ਤੇ ਅੱਜ ਸੰਯੁਕਤ ਕਿਸਾਨ ਮੋਰਚੇ ਨੇ ਪੂਰੇ ਭਾਰਤ ਵਿੱਚ ਦੇ ਬੀਜੇਪੀ ਦੇ ਵਿਰੋਧ ਦਾ ਜਿਹੜਾ ਸੱਦਾ ਦਿੱਤਾ ਹੋਇਆ ਹੈ। ਕਿਉਂ? ਕਿਉਂਕਿ ਜਦੋਂ ਦੇਸ਼ ਦੇ ਕਿਸਾਨ ਦਿੱਲੀ ਆਪਣੇ ਹੱਕਾਂ ਲਈ ਜਾ ਰਹੇ ਸੀ, ਉਦੋਂ ਇਸੇ ਹੀ ਬੀਜੇਪੀ ਨੇ ਰਸਤੇ ਦੇ ਵਿੱਚ ਕਿੱਲਾਂ ਗੱਡੀਆਂ ਤੇ ਸੀਮਿੰਟ ਦੀਆਂ ਕੰਧਾਂ ਕੀਤੀਆਂ ਗਈਆਂ ਤੇ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਕਿਸਾਨਾਂ ਦੇ ਉੱਤੇ।
ਤੇ ਪੰਜਾਬ ਤੇ ਹਰਿਆਣੇ ਦੇ ਬਾਰਡਰਾਂ ਨੂੰ ਇਹੋ ਜਿਹਾ ਬਣਾ ਦਿੱਤਾ ਜਿਵੇਂ ਪਾਕਿਸਤਾਨ ਦੇ ਬਾਰਡਰਾਂ ਨਾਲੋਂ ਵੀ ਵੱਡਾ ਬਾਰਡਰ ਬਣਾ ਕੇ ਰੱਖ ਦਿੱਤਾ। ਤੇ ਅੱਜ ਕਿਸਾਨ ਇਹੀ ਪੁੱਛਣ ਜਾ ਰਹੇ ਨੇ ਕਿ ਕਿਸਾਨ ਕਿਆ ਇਹ ਪਾਕਿਸਤਾਨ ਦੇ ਜੰਮਪਲ ਨੇ ਜਾਂ ਪਾਕਿਸਤਾਨ ਤੋਂ ਆਏ ਨੇ? ਅਸੀਂ ਵੀ ਇਸ ਭਾਰਤ ਦੇਸ਼ ਦੇ ਨਾਗਰਿਕ ਹਾਂ, ਤੇ ਕਿਉਂ ਸਾਡੇ ਅੱਗੇ ਜਿਹੜੀਆਂ ਕੰਧਾਂ ਕੀਤੀਆਂ ਜਾ ਰਹੀਆਂ, ਕਿਉਂ ਸਾਡੇ ਰਸਤੇ ਦੇ ਵਿੱਚ ਕਿੱਲਾਂ ਵਿਛਾਈਆਂ ਜਾ ਰਹੀਆਂ? ਸੋ ਉਹਨਾਂ ਦੇ ਸਵਾਲ ਜਵਾਬ ਜਿਹੜੇ ਕਰਨ ਵਾਸਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਕਿ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਲਖੀਮਪੁਰ ਖੀਰੀ ਦੇ ਵਿੱਚ ਜਦੋਂ ਸਾਡੇ ਪੰਜ ਕਿਸਾਨਾਂ ਨੂੰ ਸ਼ਰੇਆਮ ਬੀਜੇਪੀ ਦੇ ਮੰਤਰੀ ਵੱਲੋਂ ਗੱਡੀ ਥੱਲੇ ਦੇ ਕੇ ਕੁਚਲਿਆ ਗਿਆ, ਤਾਂ ਉਸ ਬੀਜੇਪੀ ਦੇ ਮੰਤਰੀ ਨੂੰ ਤੁਸੀਂ ਆਪਣੇ ਮੰਤਰੀ ਮੰਡਲ ਦੇ ਵਿੱਚ ਰੱਖ ਕੇ ਛਤਰ ਛਾਇਆ ਦਿੱਤੀ ਹੈ ਤੇ ਉਸ ਨੂੰ ਬਚਾਇਆ, ਤੇ ਉਸ ਦੇ ਬੇਟੇ ਨੂੰ ਜਿਹੜਾ ਹੈ ਬਾਰ-ਬਾਰ ਜੇਲ੍ਹ ਤੋਂ ਪਰੋਲ ਦੇ ਦਿੱਤੀ ਗਈ ਹੈ। ਤੇ ਜਿਹੜੇ ਸਾਡੇ ਚਾਰ ਕਿਸਾਨਾਂ ਦੇ ਬੱਚੇ, ਨਿਰਦੋਸ਼ ਬੱਚੇ ਹੈ, ਉਹ ਅੱਜ ਵੀ ਜੇਲ੍ਹਾਂ ਦੇ ਵਿੱਚ ਸੜ ਰਹੇ ਹੈ, ਤੇ ਫਿਰ ਤੋਂ ਤੁਸੀਂ ਉਸੇ ਮੰਤਰੀ ਨੂੰ ਜਿਹੜੀ ਟਿਕਟ ਹੈ ਬੀਜੇਪੀ ਦੇ ਵੱਲੋਂ ਦਿੱਤੀ ਗਈ ਹੈ। ਤੇ ਦੂਜਾ, ਤੁਸੀਂ ਵਾਅਦਾ ਕੀਤਾ ਸੀ ਕਿ ਅਸੀਂ ਐਮਐਸਪੀ ਦੇ ਉੱਤੇ ਕਾਨੂੰਨ ਬਣਾਵਾਂਗੇ, C2 50% ਦੇ ਉੱਤੇ ਲੋਕਾਂ ਦੀ ਫਸਲ ਖਰੀਦਾਂਗੇ, ਤੇ ਉਹ ਵਾਅਦੇ ਤੋਂ ਜਿਹੜੀ ਸਰਕਾਰ ਭੱਜੀ ਹੈ। ਤੁਸੀਂ ਵਾਅਦਾ ਕੀਤਾ ਸੀ ਸਰਕਾਰ ਨੇ ਕਿ ਬਿਜਲੀ ਬਿੱਲ 2020 ਨਹੀਂ ਲਿਆਂਦਾ ਜਾਵੇਗਾ, ਪਰ ਉਸ ਤੋਂ ਬਾਅਦ ਵਾਅਦਾ ਖਿਲਾਫੀ ਕਰਕੇ ਕੇਂਦਰ ਦੀ ਮੋਦੀ ਸਰਕਾਰ ਨੇ ਇਹ 2020 ਪਾਸ ਕਰ ਦਿੱਤਾ, ਜਿਸ ਦੇ ਸਿੱਟੇ ਵਜੋਂ ਇਹਨਾਂ ਦਾ ਵਿਰੋਧ ਕਰਨ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ।
ਕਿਉਂਕਿ ਬੀਜੇਪੀ ਇੱਥੇ ਆ ਰਹੀ ਹੈ, ਸੰਯੁਕਤ ਕਿਸਾਨ ਮੋਰਚੇ ਨੇ ਦੇਸ਼ ਪੱਧਰ ਤੇ ਸੱਦਾ ਦਿੱਤਾ ਕਿ ਬੀਜੇਪੀ ਜਿਹੜੀ ਕਿਸਾਨਾਂ ਦੀ ਵਿਰੋਧੀ ਪਾਰਟੀ ਹੈ, ਜਿਹਨੇ 1 ਸਾਲ ਤੋਂ ਉੱਪਰ ਸਮਾਂ ਕਿਸਾਨਾਂ ਨੂੰ ਦਿੱਲੀ ਬਾਰਡਰਾਂ ਤੇ ਬਿਠਾਲ ਛੱਡਿਆ। ਹੁਣ 4 ਮਹੀਨੇ ਤੋਂ ਕਿਸਾਨ ਹੈ ਜਿਹੜੇ ਸਾਡੇ, ਉਹ ਬਾਰਡਰਾਂ ਤੇ ਬਿਠਾਲ ਛੱਡੇ ਆ, ਹਰਿਆਣੇ ਦੇ ਸ਼ੰਭੂ ਬਾਰਡਰਾਂ ਤੇ ਕਿੱਲਾਂ ਗੱਡੀਆਂ ਹੋਈਆਂ, ਕੰਧਾਂ ਕੀਤੀਆਂ ਹੋਈਆਂ, ਤੇ ਸਾਡੇ ਕਿਸਾਨ ਲਗਾਤਾਰ ਸ਼ਹੀਦੀਆਂ ਪ੍ਰਾਪਤ ਕਰ ਰਹੇ ਆ। ਇਸ ਕਰਕੇ ਬੀਜੇਪੀ ਨੇ 800 ਕਿਸਾਨਾਂ ਦਾ ਜਿਹੜਾ ਸਾਡਾ ਖੂਨ ਪੀਤਾ ਹੈ, ਉਹਦੇ ਤਹਿਤ ਅਸੀਂ ਸਵਾਲ ਪੁੱਛਣ ਲਈ ਬੀਜੇਪੀ ਨੂੰ, ਉਮੀਦਵਾਰਾਂ ਨੂੰ ਜਿਹੜਾ ਪੁੱਛਣ ਲਈ ਆਹ ਸਵਾਲ ਅਸੀਂ ਆਏ ਆ। ਸਾਡੀਆਂ ਗੱਲਾਂ ਦਾ ਇਹ ਜਵਾਬ ਦੇ ਦੇਣ, ਅਸੀਂ ਆਪਣੇ ਘਰਾਂ ਨੂੰ
ਫਾਰਮ ਨਹੀਂ, ਇਹ ਸਭ ਕਿਰਾਏ ਤੇ ਆਏ ਹੋਏ ਟੱਟੂ ਨੇ, ਇਹ ਸਿਆਸੀ ਪਾਰਟੀਆਂ ਦੇ ਭੇਜੇ ਹੋਏ ਗੁੰਡੇ ਨੇ। ਇਸ ਤੋਂ ਇਲਾਵਾ ਇਹਨਾਂ ਦਾ ਕੋਈ ਅਸਤਿਤਵ ਨਹੀਂ। ਇਹਨਾਂ ਦੀ ਰੋਜ਼ ਦੀ ਡਿਊਟੀ ਹੈ ਕਿ ਜਿੱਥੇ ਭਾਜਪਾ ਦਾ ਪ੍ਰੋਗਰਾਮ ਹੋਵੇ, ਉੱਥੇ ਜਾ ਕੇ ਖਲਲ ਪਾਣਾ। ਸਾਡਾ ਵਰਕਰ ਭਾਰੀ ਉਤਸ਼ਾਹ ਦੇ ਨਾਲ ਸੁਭਾਸ਼ ਸ਼ਰਮਾ ਜੀ ਦਾ ਸਵਾਗਤ ਕਰਨ, ਉਹਨਾਂ ਨੂੰ ਸੁਣਨ ਦੇ ਲਈ, ਗਜੇਂਦਰ ਸਿੰਘ ਸ਼ੇਖਾਵਤ ਜੀ ਨੂੰ ਸੁਣਨ ਦੇ ਲਈ ਆਇਆ ਹੈ, ਕਿਉਂਕਿ ਹੁਣ ਪੰਜਾਬ ਦੀ ਵਾਰੀ ਹੈ। ਹਿੰਦੁਸਤਾਨ ਨੂੰ ਤਾਂ ਦੋ ਵਾਰ ਭਾਰਤੀ ਜਨਤਾ ਪਾਰਟੀ ਫਤਿਹ ਕਰ ਚੁੱਕੀ ਹੈ, ਇਸ ਵਾਰ ਪੰਜਾਬ 'ਚ ਪਹਿਲੀ ਵਾਰ 13 ਸੀਟਾਂ ਤੇ ਲੜ ਰਹੀ ਹੈ। ਔਰ ਤੁਸੀਂ ਦੇਖਿਓ ਕਿ ਯਕੀਨੀ 24 ਦੇ ਵਿੱਚ ਵੀ ਔਰ ਆਉਣ ਵਾਲੀ 27 ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਆਪਣਾ ਪਰਚਮ ਲਹਿਰਾਏਗੀ ਔਰ ਪੰਜਾਬ ਨੂੰ ਵਿਕਾਸ ਦੀਆਂ ਲੀਹਾਂ ਤੇ ਮੁੜ ਲੈ ਕੇ ਜਾਏਗੀ, ਜਿਨ੍ਹਾਂ ਤੇ ਕਿਸੇ ਸਮੇਂ 'ਚ ਪੰਜਾਬ ਹੁੰਦਾ ਸੀ। ਇਹਨਾਂ ਲੋਕਾਂ ਦੇ ਕਾਰਨ ਅੱਜ ਪੰਜਾਬ ਤਾਲਿਬਾਨ ਬਣਿਆ ਹੋਇਆ ਹੈ। ਕਿਸੇ ਨੂੰ ਸ਼ਾਂਤਮਈ ਢੰਗ ਦੇ ਨਾਲ ਇਹ ਕੰਮ ਨਹੀਂ ਕਰਨ ਦਿੰਦੇ। ਹੁਣ ਚੁਣਾਵੀ ਅਖਾੜਾ ਚੱਲ ਰਿਹਾ ਹੈ, ਜੇ ਇਹਨਾਂ 'ਚ ਇੰਨਾ ਹੀ ਦਮ ਹੈ ਤੇ ਇਹ ਚੁਣਾਵ ਦੇ ਵਿੱਚ ਆਪਣੇ ਪੇਪਰ ਭਰਨ, ਅਨੰਦਪੁਰ ਸਾਹਿਬ ਲੋਕ ਸਭਾ ਲੜਨ। ਜੇ ਇਹਨਾਂ ਦੇ ਨਾਲ ਪੰਜਾਬ ਦੇ ਲੋਕਾਂ ਦਾ ਇੰਨਾ ਹੀ ਸਮਰਥਨ ਹੈ ਤਾਂ ਮੈਦਾਨ 'ਚ ਆਉਣ, ਆ ਕੇ ਬਾਕੀਆਂ ਨੂੰ ਹਰਾਣ।
ਲੇਕਿਨ ਉਹ ਇਹਨਾਂ 'ਚ ਦਮ ਨਹੀਂ, ਕਿਉਂਕਿ ਇਹਨਾਂ ਦਾ ਕੰਮ ਸਵੇਰ ਨੂੰ ਪੈਸੇ ਜੇਬ 'ਚ ਪਏ ਤੇ ਸ਼ਾਮ ਨੂੰ ਦਿਹਾੜੀ ਖਤਮ ਹੋਈ ਤੇ ਛੁੱਟੀ। ਕੱਲ੍ਹ ਨੂੰ ਅਗਲੀ ਜਗ੍ਹਾ ਫੇਰ ਜਿੱਥੇ ਵੀ ਕਿਸੇ ਭਾਰਤੀ ਜਨਤਾ ਪਾਰਟੀ ਦਾ ਕਾਰਜਕ੍ਰਮ ਹੋਏਗਾ ਤੇ ਉੱਥੇ ਇਹ ਧਰਨੇ ਦੇ ਵਿੱਚ ਦਿਖਣਗੇ। ਮੈਂ ਤੁਹਾਨੂੰ ਦੁਬਾਰਾ ਪੁੱਛੂੰਗਾ ਕਿ ਇਹਨਾਂ ਨੂੰ ਕਿਹੋ, ਜਿੰਨੇ ਇਹਨਾਂ ਦੇ ਅਖੌਤੀ ਨੇਤਾ ਮੂਹਰੇ ਖੜੇ ਨੇ, ਕਿ ਕੱਲ੍ਹ ਨੂੰ ਆਪਣੇ ਆਪਣੇ ਜੇ ਫਾਰਮ ਆਪਣੀ ਜੇਬ 'ਚ ਪਾ ਕੇ ਲੈ ਕੇ ਆਣ, ਕਿਉਂਕਿ ਕਿਸਾਨ ਦਾ ਅਸਲੀ ਪ੍ਰਮਾਣ ਪੱਤਰ ਜਾਂ ਉਹਨਾਂ ਦੀ ਜ਼ਮੀਨ ਦੀ ਫਰਦ ਹੈ ਚਾਹੀ ਵਾਲੀ, ਤੇ ਜਾਂ ਉਹਨਾਂ ਦੀ ਜੇਬ 'ਚ ਹੋਵੇ ਕਿਸਾਨ ਦਾ ਜੇ ਫਾਰਮ, ਜਿਹਦੇ ਨਾਲ ਉਹ ਮੰਡੀ ਦੇ ਵਿੱਚ ਫਸਲ ਵੇਚ ਕੇ ਆਂਦਾ ਹੈ। ਤਾਜੀ ਤਾਜੀ ਮੰਡੀ ਹਜੇ ਬੰਦ ਹੋਈ ਹੈ, ਕੱਲੇ ਕੱਲੇ ਦੀ ਜੇਬ 'ਚ 5-5, 7-7 ਕੁਇੰਟਲ, 10 ਕੁਇੰਟਲ ਦਾ ਜੇ ਫਾਰਮ ਹੋਵੇ ਤਾਂ ਮੈਂ ਇਹਨਾਂ ਨੂੰ ਕਿਸਾਨ ਮੰਨਾਂਗਾ। ਨਹੀਂ ਆ ਭਾਜਪਾ ਦੇ ਸਾਰੇ ਕਾਰਜਕਰਤਾ ਖੜੇ ਆ, ਜਦ ਮਰਜ਼ੀ ਡਿਬੇਟ ਰੱਖ ਲਓ, ਇਹ ਸਾਰੇ ਕਿਸਾਨ ਨੇ ਆਪਣੀਆਂ ਜੇਬਾਂ ਦੇ ਵਿੱਚ ਜੇ ਫਾਰਮ, ਮੰਡੀ ਦੇ ਵਿੱਚ ਵੇਚੀ ਹੋਈ ਫਸਲ ਔਰ ਖਾਤੇ ਦੇ ਵਿੱਚ ਪਏ ਹੋਏ ਪੈਸਿਆਂ ਦੀਆਂ ਰਸੀਦਾਂ ਨਾਲ ਲੈ ਕੇ ਆਣਗੇ। ਮੈਂ ਖੁੱਲਾ ਚੈਲੰਜ ਦਿੰਦਾ, ਜਦੋਂ ਮਰਜ਼ੀ ਆ ਕੇ ਬਹਿਸ ਕਰ ਲੈਣ।
ਭਾਰਤੀ ਜਨਤਾ
ਅਸੀਂ ਕਿਸਾਨ ਹੈ, ਰਹਾਂਗੇ ਔਰ ਅਸੀਂ ਕਿਸਾਨ ਭਾਜਪਾ ਦੇ ਨਾਲ ਹੈ, ਕਿਉਂਕਿ ਭਾਜਪਾ ਨੇ ਕਿਸਾਨਾਂ ਦੀ ਐਮਐਸਪੀ ਵੀ ਵਧਾਈ ਹੈ, ਕਿਸਾਨਾਂ ਨੂੰ 2-2 ਹਜ਼ਾਰ ਦੀ ਕਿਸਾਨ ਸਨਮਾਨ ਨਿਧੀ ਸਕੀਮ ਵੀ ਦਿੱਤੀ ਹੈ ਔਰ ਜੋ ਸਭ ਤੋਂ ਜ਼ਰੂਰੀ ਸੀ, ਉਹ ਸੀ ਆਯੁਸ਼ਮਾਨ ਕਾਰਡ। ਜਿਸ ਬੰਦੇ ਦੀ ਜੇਬ 'ਚ ਜੇ ਫਾਰਮ ਹੈ, ਮੋਦੀ ਸਾਹਿਬ ਨੇ ਉੱਥੇ 5 ਲੱਖ ਤੱਕ ਦਾ ਇਲਾਜ ਫ੍ਰੀ ਕਰਨ ਦਾ ਵਾਅਦਾ ਕੀਤਾ ਹੈ। ਜਿਹਦਾ ਜੇਬ ਦੇ ਵਿੱਚ ਜੇ ਫਾਰਮ, ਉਹਦੀ ਜੇਬ ਦੇ ਵਿੱਚ 5 ਲੱਖ ਦਾ ਔਰ ਉਹਦੇ ਪੂਰੇ ਪਰਿਵਾਰ ਦਾ ਇਲਾਜ ਫ੍ਰੀ ਹੈ। ਅੱਜ ਤੱਕ ਕਿਸੇ ਸਰਕਾਰ ਨੇ ਦਿੱਤਾ? ਨਹੀਂ ਦਿੱਤਾ। ਕਿਉਂ ਨਹੀਂ ਦਿੱਤਾ? ਕਿਉਂਕਿ ਉਹ ਅੱਜ ਤੱਕ ਪੰਜਾਬ ਦੇ ਲੋਕਾਂ ਦਾ ਸ਼ੋਸ਼ਣ ਹੀ ਕਰਦੇ ਆਏ ਆ ਔਰ ਇਹ ਉਹਨਾਂ ਦੇ ਹੀ ਦੱਲੇ ਨੇ ਕਿ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਤਾਂ ਆਪਣੀਆਂ ਰੋਟੀਆਂ ਸੇਕ ਸਕਦੇ ਨੇ। ਇਹ ਨਹੀਂ ਚਾਹੁੰਦੇ ਕਿ ਪੰਜਾਬ ਵਿਕਾਸ ਦੀਆਂ ਲੀਹਾਂ ਤੇ ਜਾਵੇ, ਇਹ ਨਹੀਂ ਚਾਹੁੰਦੇ ਪੰਜਾਬ ਮੁੜ ਖੁਸ਼ਹਾਲ ਹੋਵੇ। ਇਹ ਪੰਜਾਬ ਦਾ ਵਿਨਾਸ਼ ਚਾਹੁੰਦੇ ਆ, ਵਿਕਾਸ ਨਹੀਂ ਚਾਹੁੰਦੇ। ਅਸੀਂ ਖੁੱਲਾ ਚੈਲੰਜ ਕਰਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਅਨੰਦਪੁਰ ਸਾਹਿਬ ਲੋਕ ਸਭਾ ਸੀਟ ਜਿੱਤੇਗੀ ਔਰ ਅਸੀਂ ਹਰ ਪਿੰਡ ਦੇ ਵਿੱਚ ਪ੍ਰਚਾਰ ਕਰਾਂਗੇ। ਇਹਨਾਂ 'ਚ ਦਮ ਹੋਇਆ ਤਾਂ ਰੋਕ ਲੈਣ। ਅਗੰਮਪੁਰ, ਅਨੰਦਪੁਰ ਸਾਹਿਬ, ਗੋਲੜੀ, ਹਰ ਪਾਸੇ ਸੁਭਾਸ਼ ਸ਼ਰਮਾ ਪਿੰਡ ਪਿੰਡ ਜਾ ਕੇ ਪ੍ਰਚਾਰ ਕਰਨਗੇ। ਲਾਪੇ ਜਾਣ ਹੁਣੇ ਹੀ ਇੱਥੇ ਤੋਂ। ਤੇ ਇਹਨਾਂ ਨੂੰ ਖੁੱਲਾ ਚੈਲੰਜ ਹੈ ਕਿ ਜਿੱਥੇ ਟੱਕਰਨਾ ਹੋਇਆ ਟੱਕਰ ਲੈਣ। ਭਾਜਪਾ ਦਾ ਵਰਕਰ ਹੁਣ ਕਮਜ਼ੋਰ ਨਹੀਂ ਰਿਹਾ, ਮੋਢੇ ਨਾਲ ਮੋਢਾ ਲਾ ਕੇ ਇਹ ਏਕਤਾ ਇਸ ਗੱਲ ਦਾ ਸਬੂਤ ਹੈ ਕਿ ਪੰਜਾਬ ਦੇ ਵਿੱਚ ਬੀਜੇਪੀ ਦਾ ਝੰਡਾ ਬੁਲੰਦ ਹੋਏਗਾ। ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਨਰਿੰਦਰ ਭਾਈ ਮੋਦੀ।